ਜੀ ਨੇ ਉਹ ਮੁਗਲਾਂ ਦੇ ਨਾਲ ਦੋ ਹੱਥ ਕੀਤੇ। ਇਧਰ ਸਰਸਾ ਤੇ ਸਤਿਗੁਰੂ ਨੇ ਚੌਂਕੜਾ ਮਾਰ ਕੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਇਹ ਵੀ ਸਾਨੂੰ ਸਿੱਖਿਆ ਦਿੱਤੀ ਸੀ, ਤੁਹਾਡੇ ਤੇ ਕੈਸਾ ਵੀ ਦੁੱਖਾਂ ਦਾ ਸਮਾਂ ਆ ਜੇ ਸਿੱਖੋ, ਤੁਸੀਂ ਬਾਣੀ ਤੋਂ ਪਾਸਾ ਨਾ ਵਟਿਓ, ਤੁਸੀਂ ਗੁਰੂ ਦਾ ਦਰ ਛੱਡ ਕੇ ਇੱਧਰ ਉੱਧਰ ਨਾ ਜਾਇਓ, ਆਪਣੇ ਗੁਰੂ ਦੇ ਦਰ ਤੇ ਢਹਿ ਜਿਓ, ਆਪਣੇ ਗੁਰੂ ਦੇ ਅੱਗੇ ਆਪਣਾ ਦੁੱਖ ਸੁੱਖ ਰੱਖਿਓ। ਇਹ ਵੀ ਸਤਿਗੁਰੂ ਨੇ ਸਾਨੂੰ ਇੱਥੇ ਇੱਕ ਕੌਤਕ ਵਰਤਾਇਆ ਹੈ। ਤੀਸਰੀ ਗੱਲ ਇਹ ਵੀ ਗਹਿਰੇ ਭਾਵ ਵਿੱਚ ਚਿੰਤਨ ਕਰਨ ਵਾਲੀ ਹੈ ਕਿ ਦੇਖੋ, ਆਪਾਂ ਸਾਰੇ ਕਹਿੰਦੇ ਹਾਂ ਵੀ ਸਰਸਾ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਪਰਿਵਾਰ ਵਿਛੋੜਾ ਹੋਇਆ ਹੋਇਆ ਤੇ ਦੇਖੋ ਵੀ ਦੇਖੋ ਮਰ ਕੇ ਤਾਂ ਵਿਛੜਦੇ ਵੇਖੇ ਹੈ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਸਨੇਹੀ ਵੀ ਮਰ ਕੇ ਤਾਂ ਵਿਛੋੜੇ ਪੈਂਦੇ ਵੇਖੇ ਹੈ, ਕੋਈ ਐਸਾ ਨਹੀਂ ਵੇਖਿਆ ਵੀ ਜਿਹੜਾ ਜਿਉਂਦਿਆਂ ਵਿਛੜ ਜਾਵੇ, ਜਿਹਦੇ ਜਿਉਂਦੇ ਜੀ ਇਹ ਪਤਾ ਹੀ ਨਾ ਹੋਵੇ ਕਿ ਮੇਰੇ ਪਰਿਵਾਰ ਦੇ ਮੈਂਬਰ ਕਿੱਧਰ ਗਏ, ਕਿੱਥੇ ਨੇ, ਜਿਉਂਦੇ ਨੇ ਜਾਂ ਇਹ ਸੰਸਾਰ ਤੋਂ ਚਲੇ ਗਏ ਨੇ। ਕਲਗੀਧਰ ਪਾਤਸ਼ਾਹ ਜੀ ਤੇ ਐਸਾ ਸਮਾਂ ਵੀ ਆਇਆ ਹੈ। ਤੇ ਜਦੋਂ ਸਰਸਾ ਚੜ੍ਹੀ ਹੈ, ਦੇਖੋ ਇਹ ਵੀ ਪਰਮੇਸ਼ਰ ਦੀ ਰਜ਼ਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ। ਦੇਖੋ ਜੇ ਸਰਸਾ ਚੜ੍ਹੀ ਹੈ ਨਾ, ਠਾਠਾ ਮਾਰਦੀ ਹੈ, ਜੇ ਗਹਿਰੀ ਸੰਘਣੀ ਧੁੰਦ ਪਈ ਹੈ, ਇਹ ਵੀ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਹੈ। ਜੇ ਸਰਸਾ ਨਾ ਚੜ੍ਹਦੀ, ਮੰਨ ਲਓ ਸਰਸਾ ਦੇ ਵਿੱਚ ਹੜ੍ਹ ਨਾ ਆਉਂਦਾ, ਜੇ ਸੰਘਣੀ ਧੁੰਦ ਨਾ ਪੈਂਦੀ, ਕੀ ਹੋਣਾ ਸੀ? ਗੁਰੂ ਕਲਗੀਧਰ ਤੇ ਜਿਹੜੇ ਸਿੰਘ ਸੀ, ਹੋ ਸਕਦਾ ਹੈ ਵੀ ਉੱਥੇ ਸਾਰਾ ਖੇਲ ਖਤਮ ਹੋ ਜਾਂਦਾ। ਪਰ ਦੇਖੋ ਪਰਮੇਸ਼ਰ ਦੀ ਰਜ਼ਾ, ਉਹ ਸਰਸਾ ਨੇ ਵੀ ਕਲਗੀਧਰ ਪਾਤਸ਼ਾਹ ਜੀ ਦਾ ਸਾਥ ਵੀ ਦਿੱਤਾ ਤੇ ਆਪਾਂ ਵਾਰਨ ਵਾਲੇ ਸਿੰਘ ਜਿਹੜੇ ਗੁਰੂ ਤੋਂ ਜਿੰਦੜੀਆਂ ਵਾਰਨ ਵਾਲੇ, ਦੇਖੋ ਉਧਰ ਮੁੱਲ ਦੀ ਫੌਜ ਜਦੋਂ ਸਰਸਾ ਦੇ ਕਿਨਾਰੇ ਤੇ ਆਈ, ਉਹ ਮੁੱਲ ਦੀ ਫੌਜ ਕਹਿੰਦੀ ਵੀ ਲੈ ਠੰਡਾ ਪਾਣੀ ਹੈ, ਸਰਸਾ ਚੜ੍ਹੀ ਹੈ, ਹੜ੍ਹ ਆਇਆ ਹੋਇਆ ਹੈ, ਵਿੱਚ ਚਲੇ ਗਏ, ਡੁੱਬ ਕੇ ਮਰ ਜਾਂਗੇ, ਵਿੱਚ ਹੀ ਬਹਿ ਜਾਂਗੇ। ਪਰ ਮਰਜੀਵੜੇ ਵਿੱਚ ਦੀ ਲੰਘ ਵੀ ਗਏ ਤੇ ਵਿੱਚ ਕਿੰਨੇ ਰੁੜ ਵੀ ਗਏ। ਬੋਲੋ ਸਤਨਾਮ ਉਹ ਮੁਗਲ ਫੌਜ ਸਰਸਾ ਦੇ ਕਿਨਾਰੇ ਤੇ ਖੜੀ ਰਹੀ ਵੀ ਰਾਤ ਹੈ, ਸਵੇਰੇ ਜਾ ਕੇ ਪਿੱਛਾ ਕਰ ਲਾਂਗੇ।
ਸ੍ਰੀ ਵਾਹਿਗੁਰੂ।
ਤੇ ਇਧਰੋਂ ਕਲਗੀਧਰ ਪਾਤਸ਼ਾਹ ਜੀ ਨੂੰ ਦੇਖੋ ਸਰਸਾ ਪਾਰ ਕਰਕੇ ਸਮਾਂ ਮਿਲ ਗਿਆ। ਜੇ ਸਰਸਾ ਚੜ੍ਹੀ ਤਾਂ ਸਮਾਂ ਮਿਲਿਆ, ਉਹ ਸਮੇਂ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਚਮਕੌਰ ਦੀ ਉੱਚੀ ਗੜ੍ਹੀ ਵਿੱਚ ਜਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉੱਥੇ ਪਹਿਰਾ ਦਿੱਤਾ। ਇਹ ਪਰਮੇਸ਼ਰ ਦੀ ਰਜ਼ਾ ਦੇਖੋ, ਸਰਸਾ ਚੜ੍ਹੀ, ਸਿੰਘ ਪਾਰ ਕਰਕੇ ਮੁਗਲ ਝਾਕੀ ਗਏ ਵੀ ਹਾਏ ਠੰਡਾ ਪਾਣੀ, ਹਾਏ ਠੰਡਾ ਪਾਣੀ, ਉਹ ਤਾਂ ਹੀ ਕਰੀਏ ਮੁੱਲ ਦੀਆਂ ਫੌਜਾਂ। ਤੇ ਇੱਥੇ ਵੀ ਦੇਖੋ ਸਰਸਾ ਤੇ ਗੁਰੂ ਕੇ ਲਾਲ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਇੱਕ ਪਾਸੇ, ਗੁਰੂ ਕੇ ਮਹਿਲ ਭਾਈ ਮਣੀ ਸਿੰਘ ਦੇ ਨਾਲ ਇੱਕ ਪਾਸੇ ਦਿੱਲੀ ਵੱਲ ਪਹੁੰਚੇ ਹੈ। ਗੁਰੂ ਪਾਤਸ਼ਾਹ ਚਮਕੌਰ ਦੀ ਗੜ੍ਹੀ ਵੱਲ ਗਏ ਚਾਲੀ ਸਿੰਘਾਂ ਦੇ ਨਾਲ। ਉਹ ਸਰਸਾ ਤੇ ਕੀ ਹੋਇਆ?
ਕੰਡੇ ਸਰਸਾ ਦੇ ਤੇਰੇ ਅਣਗਿਣ ਮੋਤੀ ਖਿੰਡ ਗਏ। ਕੰਡੇ ਸਰਸਾ ਦੇ ਤੇਰੇ ਅਣਗਿਣ ਮੋਤੀ ਖਿੰਡ ਗਏ। ਜੀ ਕੰਡੇ ਸਰਸਾ ਦੇ ਤੇਰੇ ਅਣਗਿਣ ਮੋਤੀ ਖਿੰਡ ਗਏ। ਕੰਡੇ ਸਰਸਾ ਦੇ ਤੇਰੇ ਅਣਗਿਣ ਮੋਤੀ ਖਿੰਡ ਗਏ। ਕੰਡੇ ਸਰਸਾ ਦੇ ਤੇਰੇ ਅਣਗਿਣ ਮੋਤੀ ਖਿੰਡ ਗਏ।
ਦੇ ਤੇਰੇ ਅਣਗਿਣ ਮੋਤੀ ਖਿੰਡ ਗਏ।
ਉਹ ਕੰਡੇ ਸਰਸਾ ਦੇ ਤੇਰੇ
ਸਰਸਾ ਦੇ ਤੇਰੇ ਅਣਗਿਣ ਮੋਤੀ ਖਿੰਡ ਗਏ।
ਅਣਗਿਣ ਮੋਤੀ ਖਿੰਡ ਗਏ, ਤੇਰੇ ਅਣਗਿਣ ਮੋਤੀ ਖਿੰਡ ਗਏ। ਅਣਗਿਣ ਮੋਤੀ ਖਿੰਡ ਗਏ, ਤੇਰੇ ਅਣਗਿਣ ਮੋਤੀ ਖਿੰਡ ਗਏ।
ਅਣਗਿਣ ਮੋਤੀ ਖਿੰਡ ਗਏ, ਤੇਰੇ ਅਣਗਿਣ ਮੋਤੀ ਖਿੰਡ ਗਏ।
ਅਣਗਿਣ ਮੋਤੀ ਖਿੰਡ ਗਏ, ਤੇਰੇ ਅਣਗਿਣ
ਅਣਗਿਣ ਮੋਤੀ ਖਿੰਡ ਗਏ, ਤੇਰੇ ਅਣਗਿਣ ਮੋਤੀ ਖਿੰਡ ਗਏ।
ਸਰਸਾ ਨਦੀ ਤੇ ਵਿਛੋੜੇ ਪੈ ਗਏ ਸੋਹਣੇ ਸੋਹਣੇ ਪਿਆਰੇ ਲਾਲਾਂ ਦੇ। ਸਰਸਾ ਨਦੀ ਤੇ ਵਿਛੋੜੇ ਪੈ ਗਏ ਸੋਹਣੇ ਸੋਹਣੇ ਪਿਆਰੇ ਲਾਲਾਂ ਦੇ। ਬੋਲੋ, ਗੱਜ ਕੇ ਬੋਲਿਆ ਕਰੋ ਭਾਈ। ਵਿਛੜਿਆ ਪਰਿਵਾਰ ਬਾਜਾਂ ਵਾਲੇ ਦਾ, ਵਿਛੜਿਆ ਪਰਿਵਾਰ ਬਾਜਾਂ ਵਾਲੇ ਦਾ।
ਵਿਛੜਿਆ ਪਰਿਵਾਰ ਬਾਜਾਂ ਵਾਲੇ ਦਾ।
ਵਿਛੜਿਆ ਪਰਿਵਾਰ, ਵਿਛੜਿਆ ਪਰਿਵਾਰ, ਵਿਛੜਿਆ ਪਰਿਵਾਰ, ਵਿਛੜਿਆ ਪਰਿਵਾਰ,
ਵਿਛੜਿਆ ਪਰਿਵਾਰ, ਉਹ ਵਿਛੜਿਆ ਪਰਿਵਾਰ, ਵਿਛੜਿਆ ਪਰਿਵਾਰ, ਉਹ ਵਿਛੜਿਆ ਪਰਿਵਾਰ, ਵਿਛੜਿਆ ਪਰਿਵਾਰ,
ਵਿਛੜਿਆ ਪਰਿਵਾਰ ਕਲਗੀਆਂ ਵਾਲੇ ਦਾ, ਵਿਛੜਿਆ ਪਰਿਵਾਰ ਬਾਜਾਂ ਵਾਲੇ ਦਾ।
ਵਿਛੜਿਆ ਪਰਿਵਾਰ ਬਾਜਾਂ ਵਾਲੇ ਦਾ, ਵਿਛੜਿਆ ਪਰਿਵਾਰ ਕਲਗੀਆਂ ਵਾਲੇ ਦਾ।
ਏਦਾਂ ਸਰਸਾ ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਵਿਛੜ ਗਿਆ। ਤੇ ਇੱਥੋਂ ਜਿਹੜਾ ਆਪਾਂ ਇਹ ਸਾਲਾਨਾ ਸਮਾਗਮ ਕਰਦੇ ਹਾਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ, ਸੋ ਆਪਾਂ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਹੈ ਜੋ ਵਿਚਾਰਾਂਗੇ। ਅੱਜ ਕੈਸਾ ਸਮਾਂ ਆਇਆ, ਬਿਰਧ ਮਾਂ ਦਾਦੀ ਮਾਂ ਮਾਤਾ ਗੁਜਰ ਕੌਰ, ਸੱਤ ਤੇ ਨੌ ਸਾਲ ਦੇ ਮਾਸੂਮ ਬੱਚੇ ਅੱਜ ਸਰਸਾ ਦੇ ਕੰਢੇ ਕੰਢੇ ਤੇ ਮਾਤਾ ਜੀ ਦੇ ਨਾਲ ਤੁਰੇ ਜਾਂਦੇ ਹੈ। ਮਾਤਾ ਗੁਜਰ ਕੌਰ ਦੇ ਨਾਲ ਛੋਟੇ ਪੋਤਰੇ ਤੇ ਇੱਕ ਉਹ ਜੋ ਥੈਲਾ, ਕਿਉਂਕਿ ਦੇਖੋ ਜਦੋਂ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕਰਿਆ ਸੀ ਗੁਰੂ ਪਾਤਸ਼ਾਹ ਜੀ ਨੇ, ਜਿਹਦਾ ਜੋ ਮਾਇਆ ਦਸਵੰਧ ਸਾਰਾ ਸਤਲੁਜ ਦੇ ਵਿੱਚ ਵਹਾਤਾ ਸੀ, ਤੇ ਕੁਝ ਕੁ ਮੋਹਰਾਂ ਵੀ ਕਿਤੇ ਲੋੜ ਪੈ ਜਾਵੇ ਰਸਤੇ ਦੇ ਵਿੱਚ, ਕੁਝ ਕੁ ਮੋਹਰਾਂ ਰਸਦਾ ਬਸਦਾ ਲਿਆਉਣੀਆਂ ਪੈ ਜਾਣ, ਕਿਤੇ ਕੋਈ ਲੋੜ ਪਵੇ, ਉਹ ਇੱਕ ਥੈਲੇ ਦੇ ਵਿੱਚ ਪਾ ਕੇ ਮਾਤਾ ਗੁਜਰ ਕੌਰ ਨੂੰ ਫੜਾਤਾ ਸੀ ਸਤਿਕਾਰ ਵਜੋਂ, ਜਿਵੇਂ ਆਪਾਂ ਸਿਆਣਿਆਂ ਦਾ ਸਤਿਕਾਰ ਕਰਦੇ ਹਾਂ। ਤੇ ਉਹ ਵਿਛੜਨ ਵੇਲੇ ਮਾਤਾ ਜੀ ਦੇ ਕੋਲ ਉਹ ਥੈਲਾ ਰਹਿ ਗਿਆ, ਕੁਝ ਕੁ ਵਸਤਾਂ ਜ਼ਰੂਰੀ ਲੋੜਵੰਦ। ਤੇ ਜਦੋਂ ਮਾਤਾ ਗੁਜਰ ਕੌਰ ਜਾ ਰਹੇ ਹੈ ਸਰਸਾ ਦੇ ਕਿਨਾਰੇ ਕਿਨਾਰੇ, ਆਪਾਂ ਕਿਤੇ ਜਾਣਾ ਹੋਵੇ, ਦੇਖੋ ਆਪਾਂ ਨੂੰ ਪਤਾ ਹੁੰਦਾ ਵੀ ਆਹ ਜਗ੍ਹਾ ਤੇ ਮੈਂ ਪਹੁੰਚਣਾ, ਪਰ ਅੱਜ ਬਿਰਧ ਮਾਂ ਛੋਟੇ ਸਾਹਿਬਜ਼ਾਦੇ ਬਿਨਾਂ ਮੰਜ਼ਿਲ ਤੋਂ ਸਫ਼ਰ ਕਰ ਰਹੇ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਕੋਈ ਮੰਜ਼ਿਲ ਨਹੀਂ, ਪਤਾ ਨਹੀਂ ਕਿੱਧਰ ਨੂੰ ਜਾਣਾ ਹੈ, ਕਿੱਥੇ ਥਾਂ ਟਿਕਾਣਾ ਨਾ। ਤੇ ਰਸਤੇ ਵਿੱਚ ਜਾਂਦੇ ਜਾਂਦੇ ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਪੁੱਛਦੇ ਆ, ਮਾਂ ਕਿੱਥੇ ਚੱਲੇ ਆਪਾਂ? ਮਾਂ ਕਿੱਧਰ ਨੂੰ ਜਾਣਾ ਹੈ? ਮਾਂ ਸਾਡੇ ਵੀਰ ਵੱਡੇ ਵੀਰੇ ਨਹੀਂ ਆਏ, ਗੁਰੂ ਪਿਤਾ ਜੀ ਮਾਤਾ ਜੀ ਉਹ ਨਹੀਂ ਸਾਡੇ ਨਾਲ ਮਿਲੇ, ਕਿੱਧਰ ਨੂੰ ਜਾਵਾਂਗੇ? ਤੇ ਫਿਰ ਬਿਰਧ ਮਾਂ ਆਪਣੇ ਲਾਡਲੇ ਛੋਟੇ ਪੋਤਿਆਂ ਨੂੰ ਏਦਾਂ ਸਮਝਾ ਰਹੀ ਹੈ, ਪੁੱਤਰੋ ਲਾਡਲਿਓ, ਇਹ ਪਰਮੇਸ਼ਰ ਦੀ ਰਜ਼ਾ ਲਾਲ ਜੀ, ਮੰਨੋ ਲਾਲ ਵੇ ਭਾਣਾ ਵਾਹਿਗੁਰੂ ਦਾ, ਮੰਨੋ ਲਾਲ ਜੀ ਭਾਣਾ ਵਾਹਿਗੁਰੂ ਦਾ।
ਮੰਨੋ ਲਾਲ ਵੇ ਭਾਣਾ ਵਾਹਿਗੁਰੂ।
ਮੰਨੋ ਲਾਲ ਵੇ ਭਾਣਾ ਵਾਹਿਗੁਰੂ ਦਾ, ਮੰਨੋ ਲਾਲ ਵੇ ਭਾਣਾ ਵਾਹਿਗੁਰੂ ਦਾ।
ਲਾਲ ਵੇ ਭਾਣਾ ਵਾਹਿਗੁਰੂ ਦਾ, ਮੰਨੋ ਲਾਲ ਵੇ ਭਾਣਾ ਵਾਹਿਗੁਰੂ। ਮੰਨੋ ਲਾਲ ਵੇ ਭਾਣਾ ਵਾਹਿਗੁਰੂ ਦਾ।
ਵਾਹਿਗੁਰੂ ਦਾ ਭਾਣਾ, ਵਾਹਿਗੁਰੂ ਦਾ, ਵਾਹਿਗੁਰੂ ਦਾ ਭਾਣਾ ਵਾਹਿਗੁਰੂ ਦਾ।
ਵਾਹਿਗੁਰੂ ਦਾ ਭਾਣਾ ਵਾਹਿਗੁਰੂ ਦਾ, ਵਾਹਿਗੁਰੂ ਦਾ ਭਾਣਾ ਵਾਹਿਗੁਰੂ। ਵਾਹਿਗੁਰੂ ਦਾ ਭਾਣਾ ਵਾਹਿਗੁਰੂ।
ਮੰਨੋ ਲਾਲ ਜੀ ਭਾਣਾ ਵਾਹਿਗੁਰੂ ਦਾ, ਮੰਨੋ ਲਾਲ ਜੀ ਭਾਣਾ ਵਾਹਿਗੁਰੂ ਦਾ।
ਵਾਹਿਗੁਰੂ ਦਾ, ਮੰਨੋ ਲਾਲ ਵੇ ਭਾਣਾ ਵਾਹਿਗੁਰੂ।
ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਉਹ ਬਿਰਧ ਮਾਤਾ ਛੋਟੇ ਮਾਸੂਮ ਸਾਹਿਬਜ਼ਾਦਿਆਂ ਨੂੰ ਕਹਿ ਰਹੀ ਹੈ, ਲਾਲ ਜੀ, ਪਰਮੇਸ਼ਰ ਦੀ ਰਜ਼ਾ ਹੈ, ਜਿੱਧਰ ਨੂੰ ਪਰਮੇਸ਼ਰ ਨੇ ਲੈ ਜਾਣਾ ਆਪਾਂ ਚਲੇ ਜਾਵਾਂਗੇ। ਤੇ ਅੱਗੇ ਇਤਿਹਾਸ ਦੱਸਦਾ ਵੀ ਕੰਮੋ ਮਾਸ਼ ਜੀ ਜਦੋਂ ਵੇਖਿਆ ਨਾ ਦੀਵਾ ਜਲਦਾ ਵੇਖਿਆ, ਇੱਕ ਝੌਂਪੜੀ ਦੇ ਵਿੱਚ ਕਹਿ ਲਓ ਛੱਪਰੀ ਦੇ ਵਿੱਚ ਇੱਦਾਂ ਦੀਵਾ ਬਲਦਾ ਨਜ਼ਰ ਆਇਆ। ਤੇ ਜਦੋਂ ਗਏ ਜਾ ਕੇ ਵੇਖਿਆ ਤਾਂ ਜਿਹੜੇ ਬੱਚੇ ਸੀ ਦੇਖੋ ਪੈਰਾਂ ਤੇ ਠੋਕਰਾਂ ਵੱਜੀਆਂ ਹੋਈਆਂ ਪੱਥਰਾਂ ਦੀਆਂ, ਪੈਰਾਂ ਦੇ ਵਿੱਚ ਕੰਡੇ ਵੀ, ਲਹੂ ਵੀ ਨਿਕਲਿਆ ਤੇ ਠੰਡ ਦੇ ਨਾਲ ਬੱਚੇ ਥਰ ਥਰ ਕੰਬ ਵੀ ਰਹੇ ਹੈ।